ਕੈਮਰੇ ਦੇ ਵਿੱਚ ਦਿਖ ਰਹੇ ਇਹ ਤਿੰਨ ਮੁੰਡੇ ਜਿਨ੍ਹਾਂ ਵੱਲੋਂ ਅਜਿਹੀ ਕਰਤੂਤ ਕੀਤੀ ਗਈ ਹੈ, ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਮੂੰਹ ਬੰਨ ਕੇ ਆਏ ਤਿੰਨ ਮੁੰਡਿਆਂ ਦੇ ਵੱਲੋਂ ਵੱਡਾ ਡਾਕਾ ਮਾਰਿਆ ਗਿਆ। ਵੱਡੀ ਵਾਰਦਾਤ ਵਾਪਰੀ ਹੈ ਤਰਨਤਾਰਨ ਦੇ ਵਿੱਚ, ਜਿੱਥੇ ਸੁਨਿਆਰੇ ਦੀ ਦੁਕਾਨ ਦੇ ਵਿੱਚ ਨਕਾਬਪੋਸ਼ ਮੁੰਡਿਆਂ ਦੇ ਵੱਲੋਂ ਕਰੀਬ ਸਾਢੇ ਅੱਠ ਲੱਖ ਦੀ ਵੱਡੀ ਲੁੱਟ ਕੀਤੀ ਗਈ ਹੈ। ਤੇ ਜਾਣਕਾਰੀ ਦਿੰਦਿਆਂ ਦੁਕਾਨਦਾਰ ਦਾ ਇਹ ਕਹਿਣਾ ਹੈ ਕਿ ਮੈਨੂੰ ਸਿਕਿਉਰਿਟੀ ਗਾਰਡ ਦਾ ਫੋਨ ਆਉਂਦਾ ਹੈ ਕਿ ਤੁਹਾਡੇ ਦੁਕਾਨ ਦਾ ਸ਼ਟਰ ਟੁੱਟਿਆ ਪਿਆ। ਜਦ ਅਸੀਂ ਦੁਕਾਨ ਤੇ ਆ ਕੇ ਵੇਖਿਆ ਤਾਂ ਦੁਕਾਨ ਦਾ ਸ਼ਟਰ ਪੱਟਿਆ ਹੋਇਆ ਸੀ ਤੇ ਅੰਦਰ ਪਏ ਸੋਨੇ ਤੇ ਚਾਂਦੀ ਦੇ ਗਹਿਣੇ ਉੱਥੇ ਨਹੀਂ ਸਨ। ਕਰੀਬ ਪੰਜਾਹ ਹਜ਼ਾਰ ਰੁਪਏ ਕੈਸ਼ ਵੀ ਮੌਜੂਦ ਨਹੀਂ ਸੀ। ਤਾਂ ਦੁਕਾਨਦਾਰ ਦੇ ਮੁਤਾਬਕ ਚੋਰਾਂ ਦੇ ਵੱਲੋਂ ਦੁਕਾਨ ਤੇ ਪਏ ਸੋਨੇ ਚਾਂਦੀ ਦੇ ਗਹਿਣੇ ਤੇ ਕਰੀਬ ਪੰਜਾਹ ਹਜ਼ਾਰ ਰੁਪਏ ਦੇ ਕੈਸ਼ ਤੇ ਹੱਥ ਸਾਫ਼ ਕਰ ਦਿੱਤਾ ਗਿਆ। ਦੁਕਾਨਦਾਰ ਦਾ ਕਹਿਣਾ ਹੈ ਕਿ ਅੱਠ ਲੱਖ ਦੇ ਕਰੀਬ ਦੇ ਗਹਿਣੇ ਅੰਦਰ ਪਏ ਸਨ, ਜੋ ਕਿ ਚੋਰੀ ਹੋਏ ਨੇ। ਚੋਰ ਜਾਂਦੇ ਜਾਂਦੇ ਤਿਜੋਰੀ ਵੀ ਨਾਲ ਲੈ ਗਏ ਨੇ। ਉਸ ਦਾ ਕਹਿਣਾ ਹੈ ਕਿ ਮੇਰਾ ਕਰੀਬ ਨੌਂ ਲੱਖ ਰੁਪਏ ਦਾ ਨੁਕਸਾਨ ਹੋਇਆ। ਤਾਂ ਦੁਕਾਨਦਾਰ ਤੇ ਪਿੰਡ ਵਾਲਿਆਂ ਨੇ ਪੁਲਿਸ ਤੇ ਇਲਜ਼ਾਮ ਲਾਏ ਨੇ ਕਿ ਇੱਥੇ ਰਾਤ ਨੂੰ ਕੋਈ ਪੈਟਰੋਲਿੰਗ ਨਹੀਂ ਹੁੰਦੀ, ਜਿਸ ਕਰਕੇ ਵਾਰਦਾਤਾਂ ਵਾਪਰ ਰਹੀਆਂ ਨੇ। ਦੱਸਦੀ ਕਿ ਪੁਲਿਸ ਵੀ ਇਹ ਮੰਨ ਚੁੱਕੀ ਹੈ ਕਿ ਸਾਡੇ ਵੱਲੋਂ ਰਾਤ ਦੀ ਪੈਟਰੋਲਿੰਗ ਫਿਲਹਾਲ ਨਹੀਂ ਕੀਤੀ ਜਾਂਦੀ, ਪਰ ਅਸੀਂ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਆਧਾਰ ਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰ ਲਵਾਂਗੇ।
ਗੱਲ ਵੀਰ ਜੀ ਚੋਰੀ ਆ, ਸਾਡਾ ਦੁਕਾਨ ਦਾ ਕੰਮ ਆ ਸੁਨਿਆਰੇ ਦਾ।
ਇੱਕ ਮਿੰਟ।
ਸੁਨਿਆਰੇ ਦਾ ਕੰਮ ਹੈ ਜੀ। ਚਾਰ ਵਜੇ ਮੈਨੂੰ ਦਿਨੇ ਫੋਨ ਆਇਆ ਸਿਕਿਉਰਿਟੀ ਗਾਰਡਾਂ ਦਾ ਵੀ ਵੀਰ ਜੀ ਤੁਹਾਡਾ ਸ਼ਟਰ ਟੁੱਟਾ ਪਿਆ ਦੁਕਾਨ ਦਾ ਤੇ ਆਓ ਵੇਖੀਏ ਕੀ ਗੱਲ ਹੋਈ ਆ। ਜਦੋਂ ਮੈਂ ਆ ਕੇ ਵੇਖਿਆ ਮੇਰੀ ਤਿਜੋਰੀ ਲੈ ਗਏ ਕੱਢ ਕੇ, ਜਿੰਨਾ ਸਮਾਨ ਸੀ ਸਾਰਾ ਲੈ ਗਏ ਆ, ਪੈਸੇ ਹੀ ਜਿੰਨੇ ਪਏ ਉਹ ਵੀ ਲੈ ਗਏ ਆ, ਕੱਖ ਨਹੀਂ ਛੱਡਿਆ, ਸਾਰਾ ਉਂਝਾ ਮਾਰ ਗਏ ਆ। ਸੀਸੀਟੀਵੀ ਦੇ ਵਿੱਚ ਉਤਰਾ ਆਇਆ ਪੱਲੇ ਨਾਲ ਜਿਹੜਾ ਸਮਾਨ ਬਾਕੀ ਪੁਰਾਣੀ ਚਾਂਦੀ ਦਾ ਪੰਡ ਵੱਜੀ ਉਹ ਵੀ ਇਸ ਤਰ੍ਹਾਂ ਬੰਨ ਕੇ ਤੇ ਉਹ ਵੀ ਨਾਲ ਲੈ ਗਏ, ਕੱਖ ਨਹੀਂ ਛੱਡਿਆ ਮੇਰੀ ਦੁਕਾਨ 'ਚ, ਸਾਰਾ ਕੁਝ ਲੈ ਗਏ ਆ, ਤੋੜ ਭੰਨ ਵੱਖਰੀ ਕਰਕੇ ਸਾਰੀ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਵੀਰ ਜੀ ਨੁਕਸਾਨ ਸਿੱਧਾ ਹੀ ਜੇ ਗਿਣਾ ਅੱਠ ਲੱਖ ਰੁਪਈਏ ਦਾ ਮੇਰਾ ਵਿੱਚੇ ਸੋਨਾ ਚਾਂਦੀ ਜਿਹੜਾ ਉਹ ਲੈ ਗਏ ਆ, ਪੰਜਾਹ ਹਜ਼ਾਰ ਰੁਪਈਏ ਦੀ ਮੇਰੀ ਨਗਦੀ ਲੈ ਗਏ ਤੇ ਬਾਕੀ ਜਿਹੜਾ ਦੁਕਾਨ ਦਾ ਪੰਜਾਹ ਹਜ਼ਾਰ ਰੁਪਈਏ ਦੀ ਤਾਂ ਮੇਰੀ ਤਿਜੋਰੀ ਤਿਜੋਰੀ ਜਿਹੜੀ ਲੈ ਗਏ ਆ, ਨੌ ਲੱਖ ਰੁਪਈਏ ਤੋਂ ਉੱਤੇ ਹੀ ਮੇਰਾ ਨੁਕਸਾਨ ਜਿਹੜਾ ਕੀ ਕਰ ਗਏ ਆ।
ਕੀ ਮੰਗ ਕਰਦੇ ਨੇ?
ਮੰਗ ਵੀਰ ਜੀ ਕੀ ਕਰਨੀ ਆ, ਮੰਗ ਤਾਂ ਇਹੋ ਹੀ ਆ ਵੀ ਗਾਂਹ ਜਿਹੜੇ ਦੁਕਾਨਦਾਰ ਉਹਨਾਂ ਦੀ ਵਿਚਾਰਿਆਂ ਦੀ ਸੇਫਟੀ ਕਰੋ, ਸਾਨੂੰ ਤਾਂ ਇੱਕ ਰੁਪਈਆ ਨਹੀਂ ਮਿਲਣਾ ਜਿਹੜਾ ਚਲ ਗਿਆ, ਸਾਨੂੰ ਤਾਂ ਕੱਖੋਂ ਹੌਲੇ ਕਰਕੇ ਜਿਹੜਾ ਕਰਨਾ ਸੀ, ਪਰ ਗਾਂਹ ਜਿਹੜੇ ਵਿਚਾਰੇ ਉਹ ਆਪੋ ਆਪਣੀ ਹਿਫਾਜ਼ਤ ਕਰਨ, ਪ੍ਰਸ਼ਾਸਨ ਤੋਂ ਨਾ ਕੋਈ ਰੱਖਣ ਉਮੀਦ। ਮੈਂ ਚਾਰ ਵਜੇ ਦਾ ਤੜਕੇ ਦਾ ਧੱਕੇ ਖਾਣ ਡਿਆ ਜੀ, ਕੋਈ ਨਹੀਂ ਇੱਥੇ ਆਇਆ। ਆਹ ਵੇਖ ਲਓ ਜੀ ਪੈਟਰੋਲਿੰਗ ਹੁੰਦੀ ਤੇ ਆਹ ਐਡਾ ਵੱਡਾ ਕਾਂਡ ਹੀ ਹੋ ਜਾਂਦਾ। ਆਹ ਵੇਖੋ ਖੰਭਾ ਲੈ ਕੇ ਆਏ ਮੇਰੀ ਦੁਕਾਨ ਦਾ ਸ਼ਟਰ ਤੋੜਨ ਲਈ, ਡੇਢ ਘੰਟਾ ਚੋਰੀ ਕਰਦੇ ਰਹੇ ਆ ਉਹ, ਤੇ ਪੈਟਰੋਲਿੰਗ ਕਿੱਥੇ ਹੁੰਦੀ ਆ ਦੱਸੋ।
ਵੀਰ ਜੀ ਆਪਣਾ ਭਰਾ ਆ ਰਾਜਵੀਰ ਸਿੰਘ ਡਿਪਟੀ, ਕਿ ਇਹਦਾ ਮੈਨੂੰ ਫੋਨ ਆਇਆ ਹੈ, ਮੈਨੂੰ ਚਾਰ ਕੁ ਵਜੇ ਦੇ ਲੱਗ ਪੈਣੇ ਫੋਨ ਆਇਆ ਕਿ ਮੇਰਾ ਕੀ ਦੁਕਾਨ ਦੀ ਟੁੱਟ ਗਈ ਆ। ਜਦੋਂ ਅਸੀਂ ਆਏ ਆ, ਅਸੀਂ ਦਵਾ ਦਾ ਵੇਖਿਆ, ਮੌਕਾ ਵੇਖਿਆ ਹੈ ਕਿ ਉਹਨਾਂ ਕੁਝ ਨਹੀਂ ਛੱਡਿਆ। ਚੋਰੀ ਜਿਹੜੀ ਹੁੰਦੀ ਹੈ ਕਿ ਲਗਭਗ ਤਿੰਨ ਸੌ ਸਾਢੇ ਤਿੰਨ ਸੌ ਕਿਲੋ ਦੇ ਲਾਗੇ ਬੰਨੇ ਹੁੰਦੀ ਆ, ਤੇ ਸੀਸੀਟੀਵੀ ਜਿਹੜੇ ਕੈਮਰੇ ਖੰਗਾਲੇ ਆ, ਤਿੰਨ ਜਾਣੇ ਆ ਤੇ ਸਾਢੇ ਤਿੰਨ ਸੌ ਕਿਲੋ ਦੀ ਜਿਹੜੀ ਕਜੂਰੀ ਲੈ ਗਏ ਆ। ਫਿਰ ਅਸੀਂ ਮੈਂ ਇਹਨੂੰ ਨਾਲ ਲੈ ਗਿਆ, ਮੈਂ ਚੱਲ ਆਪਾਂ ਥਾਣੇ ਜਾ ਕੇ ਰਿਪੋਰਟ ਲਿਖਾਈਏ। ਥਾਣੇ ਗਏ, ਰਿਪੋਰਟ ਲਿਖਾਉਣ ਗਏ ਆ, ਦੋ ਜਣੇ ਬਾਹਰ ਮੁਲਾਜ਼ਮ ਬੈਠੇ ਸੀ, ਉਹਨਾਂ ਨੇ ਕਿਹਾ ਕਿ ਸਾਡੇ ਨਾਲ ਆਹ ਮਤਲਬ ਕਿ ਵਾਪਰ ਗਿਆ ਚੀਜ਼। ਉਹ ਕਹਿੰਦੇ ਕਿ ਅੰਦਰ ਜਾ ਕੇ ਦੱਸੋ ਜੀ।
ਅੰਦਰ ਜਾ ਕੇ ਜਦੋਂ ਗਏ ਆ ਤੇ ਉਹਨੂੰ ਗੱਲ ਕੀਤੀ ਆ, ਜਦੋਂ ਉਹਨਾਂ ਗੱਲ ਕੀਤੀ ਆ ਤੇ ਉਹ ਕਹਿੰਦੇ ਕਿ ਜੀ ਸਾਡੇ ਤੋਂ ਨਹੀਂ, ਪ੍ਰਸ਼ਾਸਨ ਨਹੀਂ ਹੈਗਾ, ਸਾਡੇ ਤੋਂ ਕੋਈ ਟੀਮ ਨਹੀਂ ਹੈਗੀ, ਸਵੇਰੇ ਆ ਕੇ ਤੇ ਰਿਪੋਰਟ ਲਗਾਇਓ। ਸਾਢੇ ਚਾਰ ਦੇ ਲਾਗੇ ਬੰਨੇ ਗਏ ਆ ਤੇ ਕੋਈ ਨਹੀਂ ਆਇਆ ਜੀ, ਕੋਈ ਨੇ ਬਾਤ ਨਹੀਂ ਪੁੱਛੀ। ਤੇ ਜੇ ਪ੍ਰਸ਼ਾਸਨ ਨੇ ਬਾਤ ਨਹੀਂ ਪੁੱਛੂਗਾ ਤਾਂ ਕੀ ਕਰਨਗੇ? ਐਡਾ ਤਗੜਾ ਸ਼ਹਿਰ ਆ ਤੇ ਸ਼ਹਿਰ ਦਾ ਤਾਂ ਹਾਲ ਕੋਈ ਨਹੀਂ ਆ। ਇਹ ਵਾਪਰਦੀਆਂ ਅੱਜ ਨਹੀਂ, ਪਹਿਲੀ ਵਾਰ ਨਹੀਂ ਵਾਪਰੀ, ਪਹਿਲਾਂ ਹੀ ਇਹ ਘਟਨਾ ਵਾਪਰੀ ਆ। ਇਦਾਂ ਘਟਨਾ ਵਾਪਰੀ ਜਾਂਦੀਆਂ ਤੇ ਕੋਈ ਇਹਨਾਂ ਜੂੰ ਨਹੀਂ ਸਰਕਦੀ ਪਈ ਜੀ।
ਇਹਦਾ ਮਤਲਬ
ਵੇਖੋ ਜੀ, ਵੇਖੋ ਜੀ, ਸੀਸੀਟੀਵੀ ਕੈਮਰੇ ਹੈਗੇ ਆ, ਉਹਦੇ ਵਿੱਚ ਸਾਰੀ ਵੀਡੀਓ ਰਿਕਾਰਡ ਆ ਕਿ ਇੱਕ ਘੰਟੇ ਤੋਂ ਉੱਤੇ ਉਹ ਕਰਦੇ ਰਹੇ, ਆਪਣਾ ਪ੍ਰਬੰਧ ਸਾਰਾ ਕੀਤਾ ਉਹਨਾਂ ਨੇ। ਇੱਕ ਘੰਟੇ ਦੇ ਵਿੱਚ ਜੇ ਪ੍ਰਬੰਧ ਇਹਨਾਂ ਨੇ ਕੀਤੇ ਹੋਣਾ ਤੇ ਉਹ ਬੰਦੇ ਭੱਜੇ ਨਾ ਹੋਣਾ ਜਾਂ ਉਹਨਾਂ ਫੜਿਆ ਨਾ ਹੋਵੇ। ਇਹ ਸਿਰਫ ਜੀ ਫੋਕੇ ਦਾਅਵੇ ਆ, ਕੋਈ ਚੀਜ਼ ਨਹੀਂ ਇਹਨਾਂ ਦੀ ਕਰਦੇ ਪਏ ਜੀ।
ਪ੍ਰਾਈਵੇਟ ਸਿਕਿਉਰਿਟੀ ਰੱਖੀ ਆ, ਸੌ ਦੋ ਸੌ ਰੁਪਇਆ ਹਰ ਦੁਕਾਨਦਾਰ ਤੋਂ ਲੈਂਦੇ ਆ। ਘੰਟਾ ਡੇਢ ਘੰਟਾ ਕਰਦੇ ਰਹੇ, ਉਦੋਂ ਕੋਈ ਨਹੀਂ। ਜਦੋਂ ਇਹਦੀ ਵਿਚਾਰੇ ਦੀ ਚੋਰੀ ਹੋ ਗਈ, ਚਾਰ ਵਜੇ ਤੋਂ ਜਾ ਕੇ ਇਹਦੇ ਘਰ ਜਾ ਕੇ ਦੱਸਣਗੇ ਵੀ ਚੋਰੀ ਹੋ ਗਈ ਆ, ਤੇ ਉਦੋਂ ਪਹਿਲਾਂ ਕਿੱਥੇ ਸੀ ਇਹ? ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਪਹਿਲਾਂ ਕਿੱਥੇ, ਕਾਹਦੇ ਵਾਸਤੇ ਪੈਸੇ ਲਏ? ਜੇ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਕਿਉਂ ਲੋਕਾਂ ਤੋਂ ਪੈਸੇ ਲੈਂਦੇ?
ਸੌ ਸੌ ਰੁਪਿਆ ਹਰ ਇੱਕ ਹਰ ਇੱਕ ਦੁਕਾਨਦਾਰ ਤੋਂ ਲੈਂਦੇ ਆ ਤੇ ਲੈਣ ਕਾਹਦੇ ਦੇ?
ਠੀਕ ਹੈ, ਇੱਥੇ ਆਰਾਮ ਨਾਲ ਸੁੱਤੇ ਰਹਿੰਦੇ ਆ।
ਮੈਨੂੰ ਇਹ ਚੀਜ਼ ਦੀ ਇਹ ਚੀਜ਼ ਸਮਝਾਉਣਗੇ, ਪੈਸੇ ਕਾਹਦੇ ਲੈਂਦੇ ਆ?
ਇਹਨਾਂ ਨੂੰ ਦੱਸਾਂ ਕਿੱਥੇ ਆ?
ਜੇ ਸਾਡੀਆਂ ਦੁਕਾਨਾਂ ਨਹੀਂ ਸੇਫ, ਸਾਨੂੰ ਕੁਝ ਇਹਦੇ ਨਾਲ ਕੋਈ ਗੱਲਬਾਤ ਨਹੀਂ ਆ ਤੇ ਕੀ ਕਾਹਦੇ ਪੈਸੇ ਲਈ ਜਾਂਦੇ ਆ?
ਮੈਂ ਤਾਂ ਨਾ ਇਹ ਪੈਸੇ ਲੈਂਦੇ ਹੋਣਗੇ ਸਿਕਿਉਰਿਟੀ ਵਾਲੇ, ਉਹਨਾਂ ਦਾ ਵੀ ਹਿੱਸਾ ਲੈ ਲੈਣਾ ਜਾਣ ਤੋਂ ਬਾਅਦ, ਤੇ ਨਹੀਂ ਤੇ ਉਹਨਾਂ ਨੂੰ ਟਾਈਮ ਉਹਨਾਂ ਨੂੰ ਪਤਾ ਵੀ ਇਹ ਕੰਮ ਆ।
ਸੌਂਦੇ ਥੋੜਾ ਦੁਕਾਨ ਤੇ ਪੈਸੇ ਦਿੰਦਾ।
ਮੰਗ ਸਰ ਹੁਣ ਇਹੋ ਹੀ ਕਰਦੇ ਆ ਕਿ ਜਿੰਨਾ ਕਿ ਸਾਡਾ ਜੋ ਨੁਕਸਾਨ ਹੋਇਆ, ਸਾਡਾ ਨੁਕਸਾਨ ਜਿਹੜਾ ਕਿ ਉਹ ਭਰਿਆ ਜਾਵੇ ਤੇ ਜਿਹੜੇ ਇਹ ਬੰਦੇ ਆ ਇਹਨਾਂ ਨੂੰ ਨਕੇਲ ਪਾਈ ਜਾਵੇ।
ਵੇਖੋ ਜੀ, ਇਹ ਆਪਣਾ ਸਾਡਾ ਭਰਾ ਹੈ ਰਾਜਵੀਰ ਡਿਪਟੀ, ਇਹਦੀ ਜਿਊਲਰ ਦੀ ਦੁਕਾਨ ਹੈ ਜੀ। ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਇਹਦੀ ਚੋਰੀ ਸਵੇਰ ਸਵੇਰੇ ਤਿੰਨ ਵਜੇ ਸਾਢੇ ਤਿੰਨ ਵਜੇ ਹੋਈ ਹੈ ਜੀ ਤੇ ਪੁਲਿਸ ਪ੍ਰਸ਼ਾਸਨ ਲਾਗੇ ਥਾਣਾ ਪੈਂਦਾ ਨਜ਼ਦੀਕ ਜੀ, ਕੋਈ ਇਹਨਾਂ ਦੀ ਹਲਚਲ ਨਹੀਂ ਹੈਗੀ। ਬਾਹਰ ਥਾਣੇ ਦੇ ਬੂਹੇ ਗਾੜੀ ਗੱਡੀ ਲੱਗੀ ਹੈ ਜੀ, ਕਿੰਨਾ ਪੈਟਰੋਲਿੰਗ ਹੈਗੀ, ਇੱਕ ਗੇੜਾ ਲਾਈਏ ਤੇ ਆਪਣੀ ਦੂਜੇ ਆਪਣੇ ਲਾਗੇ ਪੈਂਦੇ ਆ ਜੀ ਥਾਣਾ, ਕੋਈ ਹਲਚਲ ਨਹੀਂ ਇਹਨਾਂ ਦਿਖਾਈ ਦਿੱਤੀ ਜੀ।
ਕੀ ਕਹਿਣਾ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਕਿ ਕੀ ਇਹ ਪ੍ਰਸ਼ਾਸਨ ਦੀ ਅਣਗਹਿਲੀ?
ਕੋਈ ਪ੍ਰਸ਼ਾਸਨ ਵੇਖੋ ਜੀ ਹੈਗਾ ਹੀ ਨਹੀਂ ਇਹ, ਲਾਗੇ ਨਜ਼ਦੀਕ ਤੇ ਥਾਣੇ ਦੇ ਵਾਰਦਾਤ ਹੋ ਗਈ ਆ ਤੇ ਪ੍ਰਸ਼ਾਸਨ ਹੈਗਾ ਹੀ ਨਹੀਂ ਆ। ਜੇ ਵੇਖੋ ਜੀ ਹੁਣ ਜੇ ਚਾਹਣ, ਦਿਲੋਂ ਚਾਹਣ ਤੇ ਇਹ ਵਿਚਾਰੇ ਦੀ ਆਪਾਂ ਸਹਾਇਤਾ ਕਰ ਸਕਦੇ ਆ। ਸੀਸੀਟੀਵੀ ਕੈਮਰੇ ਸਾਰੇ ਸ਼ਹਿਰ 'ਚ ਲੱਗੇ ਆ ਜੀ, ਉਹ ਖੰਗਾਲੇ ਜਾਂ ਤੇ ਚੋਰ ਆਪਾਂ ਫੜ ਸਕਦੇ ਆ ਜੀ। ਇਹ ਪੁਲਿਸ ਪ੍ਰਸ਼ਾਸਨ ਨੂੰ, ਐਸਐਚਓ ਸਾਹਿਬ ਨੂੰ ਚਾਹੀਦਾ ਜੀ ਇਹ ਸਾਥ ਦੇਣ ਬਹੁਤ ਡਿਪਟੀ ਵੀਰ ਦਾ।
ਅੰਮ੍ਰਿਤਸਰ ਰੋਡ ਪੂ- ਅ, ਪੂਲੇ ਗੇਟ ਦੇ ਲਾਗੇ ਇਹਨਾਂ ਦੀ ਦੁਕਾਨ ਆ ਜਿਊਲਰੀ ਦੀ, ਉਹਦੇ ਤੇ ਰਾਤ ਢਾਈ ਤੋਂ ਤਿੰਨ ਦੇ ਦਰਮਿਆਨ ਉਹ ਚੋਰੀ ਹੋਈ ਇਹਨਾਂ ਦੀ।
ਹੂੰ
ਦਰਖਾਸਤ ਦੇ ਰਹੇ ਹੁਣ, ਜਿਵੇਂ ਦਰਖਾਸਤ ਦੇਣਗੇ, ਮੌਕਾ ਵੇਖ ਆਏ ਜੀ ਇਹਨਾਂ ਦਾ ਤੇ ਜੋ ਐਫ I R lodge ਕਰਕੇ ਅਗਲੀ ਪ੍ਰੋਸੀਡਿੰਗ ਸ਼ੁਰੂ ਕਰ ਦੇਣਗੇ।
ਹੂੰ ਹੂੰ। ਸਰ, ਸੀਸੀਟੀਵੀ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ, ਦੇਖੀਆਂ ਤੁਸੀਂ?
ਆਹੋ, ਬਿਲਕੁਲ, ਉਹਨਾਂ ਨੂੰ ਫਲੈਸ਼ ਕਰ ਰਹੇ ਸਾਰੇ ਗਰੁੱਪਾਂ ਦੇ ਵਿੱਚ ਪਾ ਕੇ ਕਿਤੋਂ ਵੀ ਇਹ ਜਿੱਧਰ ਨੂੰ ਉਹਨਾਂ ਦਾ ਮੋਟਰਸਾਈਕਲ ਗਿਆ ਜੀ ਅੰਮ੍ਰਿਤਸਰ ਸਾਈਡ ਨੂੰ, ਹੁਣ ਉਹ ਜਿੱਥੇ ਜਿੱਥੇ ਤੱਕ ਜਾਏਗਾ ਸਾਰਾ ਉਹਨਾਂ ਦੇ ਸੀਸੀਟੀਵੀ ਕੈਮਰੇ ਖੰਗਾਲਾਂਗੇ ਕਿੱਥੇ ਤੱਕ ਜਾਂਦੇ।
ਹੂੰ ਸਰ ਸਰ, ਦੁਕਾਨ ਮਾਲਕ ਕਹਿ ਰਿਹਾ ਕਿ ਪੁਲਿਸ ਦੀ ਪੈਟਰੋਲਿੰਗ ਨਹੀਂ ਹੈਗੀ, ਤਾਂ ਕਰਕੇ ਜਿਹੜੀ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਇਹ ਗੱਲ ਤੇ ਸਹੀ ਇਹਨਾਂ ਦੀ ਕਿ ਰਾਤ ਨੂੰ ਸਾਡੇ ਕੋਲ ਰਾਤ ਦੀ ਪੈਟਰੋਲਿੰਗ ਹੈ ਨਹੀਂ, ਕਿਉਂਕਿ ਆ ਦੂਜੇ ਬੰਨੇ ਸਾਡੇ ਨਾਕੇ ਚੱਲਦੇ ਆ ਅਹ ਜਿਹੜੇ ਦੂਜੇ ਚੱਲ ਰਿਹਾ ਸੀਗਾ ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਨਾਲ ਸਾਡੇ ਨਾਕੇ ਵਗੈਰਾ ਚੱਲ ਰਹੇ।
ਜੀ।
ਰਾਤ ਦੀ ਪੈਟਰੋਲਿੰਗ ਵਾਕਿਆ ਨਹੀਂ ਹੈਗੀ ਸਾਡੇ ਕੋਲ।
ਸਰ, ਕੀ ਕਾਰਵਾਈ ਸਰ ਅਮ, ਕੀਤੀ ਜਾ ਰਹੀ ਹੈ? ਕੋਈ ਮਾਮਲਾ ਦਰਜ?
ਕਾਰਵਾਈ ਐਫ I R ਲੌਜ ਕਰ ਰਹੇ ਜੀ ਇਹਨਾਂ ਦੀ। ਐਫ I R lodge ਕਰਨ ਤੋਂ ਬਾਅਦ ਬਾਕੀ ਹੁਣ ਸੀਸੀਟੀਵੀ ਖੰਗਾਲਾਂਗੇ ਇਹਨਾਂ ਦੇ ਸਾਰੇ, ਇਹਨਾਂ ਦਾ ਜੋ ਵੀ ਇਹਨਾਂ ਦਾ ਬੈਕਗ੍ਰਾਉਂਡ ਹਿਸਟਰੀ ਹੈ ਸਾਰੀ ਖੰਗਾਲਾਂਗੇ, ਉਸ ਹਿਸਾਬ ਨਾਲ ਅੱਗੇ ਮੂਵ ਕਰਾਂਗੇ।
ਸਰ, ਕਿੰਨਾ ਕੁ ਨੁਕਸਾਨ ਵਗੈਰਾ ਜਿਹੜਾ ਸੁਨਿਆਰੇ ਦੀ ਦੁਕਾਨ ਦਾ ਹੋਇਆ ਕੋਈ?
ਫਿਲਹਾਲ ਦਰਖਾਸਤ ਉਹ ਲਿਖ ਰਹੇ ਆ ਜੀ ਸਾਡੀ ਸੱਠ ਹਜ਼ਾਰ ਕਹਿੰਦੇ ਨਕਦੀ ਹੈ, ਬਾਕੀ ਹੁਣ ਜੋ ਲਿਖਣਗੇ ਉਹਦੇ ਮੁਤਾਬਕ।
ਹੂੰ।